ਸਮਾਨ ਸਾਰਾ ਇਹੀ ਹੈ। ਹੂੰ ਆ ਬਾਅਦ ਆ ਗਈ ਹੈ ਨਾ? ਹਾਂ ਆ ਦੇਖੋ, ਦਿਖਾਓ, ਦਿਖਾਓ ਜੀ, ਦਿਖਾਓ। ਠੀਕ ਹੈ। ਆ ਕੱਚੀ ਸ਼ਰਾਬ ਦੀ ਬਰਾਮਦ, ਪਿੱਛੇ ਕਰੋ, ਬਾਹਰ ਬਾਹਰ ਜਾ ਕੇ ਆ ਬਰਾਮਦਗੀ ਹੈ,
ਬਾਹਰ ਤੂੰ ਬਾਹਰ ਖੜਿਆ ਹੋ ਜਾ।
ਬਹੁਤ ਭਾਰੀ ਮਾਤਰਾ ਦੇ ਵਿੱਚ।
ਦੇਖੋ ਜੀ, ਕੱਢੀ ਆ ਲੱਗਦੀ ਗਰਮ ਹੈ ਅਜੇ।
ਗਰਮ ਹੈ ਜੀ। ਇੱਧਰ ਆਓ, ਚਲ ਬਾਹਰ ਫੋਟੋ ਵੀ ਕਰ ਲਓ। ਉਹ ਕਰ
ਉਹ ਬੋਤਲਾਂ ਉਹਦੇ।
ਸ਼ੂਟ ਕਰਦੀ ਯਾਰ। ਠੀਕ ਹੈ ਜੀ।
ਐਕਸਾਈਜ਼ ਵਿਭਾਗ mohali ਨੂੰ ਉਸ ਵਕਤ ਭਾਰੀ ਸਫਲਤਾ ਮਿਲੀ ਜਦੋਂ ਇੱਕ ਸੂਚਨਾ ਦੇ ਆਧਾਰ ਤੇ ਜ਼ਿਲ੍ਹਾ mohali ਦਾ ਇਲਾਕਾ derabassi ਅਧੀਨ ਪੈਂਦੇ ਪਿੰਡ ਬੇਹੜਾ ਵਿਖੇ ਇੱਕ ਥਾਂ ਤੇ ਪੁਲਿਸ ਦੀ ਮਦਦ ਨਾਲ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਵੱਲੋਂ ਛਾਪਾ ਮਾਰਿਆ ਗਿਆ, ਜਿੱਥੇ 200 ਲੀਟਰ ਕੱਚੀ ਸ਼ਰਾਬ ਬਰਾਮਦ ਕੀਤੀ ਗਈ। ਇਸ ਮੌਕੇ ਵਿਭਾਗ ਤੇ ਪੁਲਿਸ ਵੱਲੋਂ ਬੋਤਲਾਂ, ਡਰੰਮ ਤੇ ਹੋਰ ਸਮਾਨ ਤਿਆਰ ਕਰਨ ਵਾਲੇ ਡੱਬੇ ਵੀ ਬਰਾਮਦ ਕੀਤੇ ਗਏ ਨੇ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀ ਤਸਵੀਰਾਂ, ਕੀ ਕਹਿ ਰਹੇ ਨੇ ਅਧਿਕਾਰੀ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸ੍ਰੀ ਜਤਿੰਦਰ ਜੋਰਵਾਲ ਜੀ, ਉਹਨਾਂ ਦੀਆਂ ਹਦਾਇਤਾਂ ਤੇ ਰਾਜ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਹੈ, ਉਹਦੇ 'ਚ ਕੋਈ ਮੰਦਭਾਗੀ ਘਟਨਾ ਨਾ ਵਾਪਰ ਜੇ, ਉਹਨੂੰ ਅਵੋਇਡ ਕਰਨ ਲਈ ਇਹ ਅੱਜ ਬੇੜਾ ਪਿੰਡ ਜਿਹੜਾ ਹੈਗਾ mohali ਜ਼ਿਲ੍ਹੇ ਦਾ, ਇੱਥੇ ਕਿਉਂਕਿ ਇਲੀਸਿਟ ਪ੍ਰੋਨ ਏਰੀਏ ਦੇ ਨਾਲ ਨਾਲ ਇੱਕੋ ਇੱਕ ਪਿੰਡ ਹੈ ਜਿਹੜਾ ਜਾਣਿਆ ਜਾਂਦਾ। ਇੱਥੇ ਸਪੈਸ਼ਲੀ ਲੋਕਲ ਪੁਲਿਸ ਪਵਿੱਤਰ ਸਿੰਘ ਜੀ ਸਬ ਇੰਸਪੈਕਟਰ derabassi ਥਾਣੇ ਤੋਂ, ਕੁਲਵਿੰਦਰ ਜੀ ਐਕਸਾਈਜ਼ ਇੰਸਪੈਕਟਰ derabassi, ਗੁਰਪ੍ਰੀਤ ਜੀ ਐਕਸਾਈਜ਼ ਟੀਮ ਸਾਰੀ, ਹਰਜਿੰਦਰ ਸਿੰਘ ASI ਤੇ ਆਪਣੇ ਲੋਕਲ ਪੁਲਿਸ ਥਾਣੇ ਦੀ ਸਾਰੀ ਟੀਮ ਹੈ। ਅੱਜ ਇਹ ਬੇੜੇ 'ਚ ਜਿਹੜਾ ਹੈਗਾ ਅਸੀਂ 2 ਕਿਲੋਮੀਟਰ ਦਾ, 2-2.5 ਕਿਲੋਮੀਟਰ ਦਾ ਏਰੀਆ ਸਰਚ ਕੀਤਾ। ਉਹਦੇ 'ਚ ਜਿਹੜੀ ਰਿਕਵਰੀ ਹੋਈ ਆ ਉਹ ਤੁਹਾਨੂੰ ਸਰਕਲ ਇੰਸਪੈਕਟਰ ਸਾਹਿਬ ਦੱਸਦੇ ਆ। ਦੱਸਿਓ ਜੀ।
Thank you. Question ਕਰੋ।
ਹਾਂਜੀ ਸਰ, ਕਿੰਨੀ ਰਿਕਵਰੀ ਹੋਈ ਹੈ ਅੱਜ?
ਅੱਜ ਜੀ ਜਿਹੜੀ ਇਹ ਸਭ ਤੋਂ ਪਹਿਲੇ ਤਾਂ ਜਦੋਂ ਮਾਨਯੋਗ ਆਬਕਾਰੀ ਕਮਿਸ਼ਨਰ ਦੇ ਉਹਨਾਂ ਦੇ ਹਦਾਇਤਾਂ ਦੇ ਮੁਤਾਬਕ ਅੱਜ ਅਸੀਂ ਸਪੈਸ਼ਲ ਜਿਹੜੀ ਕਾਫੀ ਦਿਨਾਂ ਤੋਂ ਅਸੀਂ ਗੁਪਤ ਸੂਚਨਾ ਜਿਹੜੀ ਲੈ ਰਹੇ ਸੀ, ਕਲੈਕਟ ਕਰ ਰਹੇ ਸੀਗੇ, ਤੇ ਅੱਜ ਪੂਰੀ ਟੀਮ ਸਾਡੀ ਪੁਲਿਸ ਸਟਾਫ ਜਿਹੜੇ ਲੋਕਲ ਪ੍ਰਸ਼ਾਸਨ ਦੇ ਨਾਲ ਤੇ ਸਾਡੇ ਮਾਨਯੋਗ ਜਿਹੜੇ ਨੇ ਸਹਾਇਕ ਕਮਿਸ਼ਨਰ ਸ਼੍ਰੀ ਅਸ਼ੋਕ ਝਲੋਤਰਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਅਸੀਂ ਬੇਹੜੇ ਪਿੰਡ ਦੇ ਵਿੱਚ ਸਰਚ ਕੀਤੀ ਸੀ, raid ਕੀਤੀ ਸੀ, ਜਿੱਥੇ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਥੇ ਕੁਝ ਲੋਕ ਜਿਹੜੇ ਨੇ ਉਹ ਖੇਤਾਂ ਦੇ ਵਿੱਚ ਕਾਫੀ ਲੰਬਾ ਏਰੀਆ ਜਿੱਥੇ ਉਹ ਇਲੀਸਿਟ ਲਿਕਰ ਜਿਹੜੀ lahan ਵੀ ਪਾਉਂਦੇ ਨੇ, ਉਸ ਤੋਂ ਬਾਅਦ ਉੱਥੇ ਭੱਠੀ ਲਾ ਕੇ ਇਲੀਸਿਟ ਲਿਕਰ ਤਿਆਰ ਕਰਦੇ ਨੇ।
ਮੌਕੇ ਦੀ ਇਨਫੋਰਮੇਸ਼ਨ ਮਿਲੀ ਸਾਨੂੰ, ਅਸੀਂ ਜਦੋਂ ਪਹੁੰਚੇ ਸ਼ਾਮ ਦਾ ਕਾਫੀ ਟਾਈਮ ਸੀਗਾ। ਉਸ ਵਕਤ ਉੱਥੇ ਜਿਹੜੀ ਹੈ ਇੱਕ ਚਲਦੀ ਭੱਠੀ ਥੋੜੀ ਦੇਰ ਪਹਿਲੇ ਜਿਹੜੀ ਬੰਦ ਹੋਈ ਸੀ, ਉਹ ਬਰਾਮਦ ਹੋਈ ਹੈ, ਜਿਹਦੇ ਵਿੱਚ ਜਿਹੜੇ ਸ਼ਰਾਬ ਜਿਹਦੇ ਤੋਂ ਤਿਆਰ ਕੀਤੀ ਜਾਂਦੀ ਹੈ ਉਹ lahan ਵੀ ਮਿਲੀ ਹੈ ਸਾਨੂੰ, ਜਿਹੜੀ ਲਗਭਗ 200 ਲੀਟਰ ਦੇ ਕਰੀਬ lahan ਜਿਹੜੀ ਕੱਚੀ, ਜਿਹਦੇ ਤੋਂ ਅਜੇ ਕੱਚੀ ਸ਼ਰਾਬ ਤਿਆਰ ਕੀਤੀ ਜਾਣੀ ਸੀ। ਔਰ ਉਹਦੇ ਨਾਲ ਦੇ ਨਾਲ ਜਿਹੜੀ ਇਹ ਤਿਆਰ ਸ਼ਰਾਬ, ਜਿਹੜੀ ਇਲੀਸਿਟ ਲਿਕਰ ਜਿਹੜੀ ਤਿਆਰ ਹੋ ਚੁੱਕੀ ਸੀ, ਜਿਹੜੀ ਕਿ ਅਜੇ ਤੱਕ ਵੀ ਤੁਸੀਂ ਚੈੱਕ ਕਰੋ ਉਹ ਗਰਮ ਹੈ, ਕੋਈ ਤਾਜ਼ੀ ਤਾਜ਼ੀ ਤਿਆਰ ਹੋ ਰਹੀ ਸੀ, ਉਹ ਲਗਭਗ 40 ਦੇ ਕਰੀਬ ਬੋਤਲਾਂ ਜਿਹੜੀ ਉਹ ਵੀ ਬਰਾਮਦ ਕੀਤੀ ਹੈ। ਉਹਦੇ ਨਾਲ ਹੀ ਉਸ ਦੇ ਨਾਲ ਲੱਗਦਾ ਸਮਾਨ, ਭੱਠੀ ਜਿਹੜੀ ਉਹਦੇ ਨਾਲ ਤਕਲੇ, ਪਾਈਪਾਂ, ਉਹ ਡਰਮ ਜਿਹੜੇ ਤੁਸੀਂ ਗੱਡੀ 'ਚ ਪਿਆ ਸਮਾਨ ਦੇਖ ਹੀ ਰਹੇ ਹੋ, ਇਹ ਸਾਰਾ ਬਰਾਮਦ ਕੀਤਾ।
Gas burner.
Gas burner ਵੀ ਉਹਦੇ 'ਚ ਹੈ। ਉਸ ਤੋਂ ਇਲਾਵਾ ਅਸੀਂ ਆਸੇ-ਪਾਸੇ ਸਾਰੇ ਖੇਤਾਂ 'ਚ ਸਰਚ ਵੀ ਕੀਤੀ, ਲੇਕਿਨ ਇਹ ਜਿਹੜਾ ਅਭਿਆਨ ਹੈ ਅੱਗੇ ਵੀ ਜਾਰੀ ਰਹੇਗਾ। ਔਰ ਜਿਹੜਾ ਉਸ ਜਿਹੜੀ ਮੋਟਰ ਤੋਂ ਬਰਾਮਦ ਕੀਤੀ, ਜਿਹੜੇ ਖੇਤ 'ਚੋਂ ਬਰਾਮਦ ਕੀਤੀ ਹੈ, ਉਹ ਅਕਿਊਜ਼ਡ ਨੂੰ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਆਇਡੈਂਟੀਫਾਈ ਕਰਨ ਤੋਂ ਬਾਅਦ ਉਹਦੇ ਤੇ ਜਿਹੜੇ ਲੱਗਦੀ ਜਿਹੜੀ ਹੈ ਉਹਦੇ ਤੇ ਧਾਰਾ ਜਿਹੜੀ ਬਣਦੀ ਹੈ ਅਬਕਾਰੀ ਐਕਟ ਦੀ, ਉਹਦੇ ਤੇ ਲਾਈ ਜਾਏਗੀ। ਔਰ ਇਸ ਦੇ ਲਈ ਮੈਂ ਸਪੈਸ਼ਲੀ ਜਿਹੜਾ ਉਹ ਸਾਡੀ ਪੁਲਿਸ ਦਾ, ਸਾਡੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਸਹਿਯੋਗ ਸੀਗਾ ਔਰ ਈਟੀਓ ਸਾਹਿਬ ਸਾਡੇ ਨਾਲ ਨੇ।
ਜਿਹੜਾ lahan ਬਣਾਉਂਦਾ ਸੀ, ਉਹ ਮੌਕੇ 'ਤੇ ਫੜਿਆ ਗਿਆ?
ਦੇਖੋ, ਮੌਕੇ ਤੋਂ ਜਦੋਂ, ਕਿਉਂਕਿ ਲਗਭਗ ਮੇਨ ਰੋਡ ਤੋਂ 2-2.5 ਕਿਲੋਮੀਟਰ ਪਿੱਛੇ ਇੱਕ ਖਾਲੀ ਏਰੀਆ ਸੀਗਾ, ਖੇਤ ਸੀਗੇ ਔਰ ਬਰਸਾਤ ਦੀ ਵਜ੍ਹਾ ਨਾਲ ਚਿੱਕੜ ਵੀ ਕਾਫੀ ਸੀ। ਜਦੋਂ ਅਸੀਂ ਤੇ ਮੌਕੇ ਤੇ ਪਹੁੰਚੇ, ਉਹ ਉੱਥੋਂ ਭੱਜ ਚੁੱਕਿਆ ਸੀ, ਲੇਕਿਨ ਉਹਦਾ ਮੋਟਰ ਹੈ, ਉਹ ਖੇਤ ਹੈ, ਉਹ ਜਿਸ ਦੇ ਨਾਮ ਤੇ ਮੋਟਰ ਹੈ, ਜਿਹੜੇ ਬੰਦੇ ਦਾ ਮਾਲ ਹੈ, ਉਹਨੂੰ ਅਸੀਂ ਜਲਦੀ ਆਇਡੈਂਟੀਫਾਈ ਕਰ ਲਾਂਗੇ।